ਮਰਸਰ ਸ਼ਹਿਰ ਚ ਹੈ ਆ ਬਚਾਰੀ ਗਰੀਬ ਮਾਤਾ ਹੈ ਇਹਦਾ ਨੀਲਾ ਕਾਰਡ ਮਾਤਾ ਦੇਖੋ ਨਾ ਆ ਮਾਤਾ ਦਾ ਨੀਲਾ ਕਾਰਡ ਬਣਾਇਆ ਤੁਹਾਡਾ ਕਾਰਡ ਕਿਦੋਂ ਦਾ ਕਟਿਆ ਜਦੋਂ ਤੁਸੀਂ ਖਲੋਤੇ ਹੋ 5 ਸਾਲ ਹੋ ਗਏ ਅੱਛਾ ਤੇ ਰੋਟੀ ਮਾਤਾ ਕਿਦ ਤੱਕ ਚੱਲਦੀ ਹੈ ਕਹਿੰਦੇ ਬਾਦਲ ਸਾਹਿਬ ਨੇ ਬਣਾਇਆ ਸੀ ਉਹਦੇ ਬਾਅਦ ਦੂਜੀ ਸਰਕਾਰ ਆ ਕੇ ਕੱਟਦਾ ਆਤ ਹਲਾਤਾ ਹੁਣ ਮਾਤਾ ਪਿਤਾ ਵਿਚਾਰੀ ਗਰੀਬ ਹੈ ਇਹ ਇਹਦੇ ਕੋਈ ਹੋਰ ਕੋਈ ਸਾਧਨ ਹੈ ਨਹੀਂ ਵਿਚਾਰੀ ਰੋ ਵੀ ਰਹੀ ਹੈ ਆ ਤਾਂ ਹਾਲਾਤ ਹੈ ਥੋੜੇ ਕੀ ਕਰਨਗੇ ਕਿਸ ਤਰੀਕੇ ਨਾਲ ਮੈਂ ਮੈਂ ਵੀ ਹੈਰਾਨ ਐ ਮੈਂ ਆ ਕੀ ਤੇ ਥੋੜਾ ਇਹਨਾਂ ਦਾ ਵੀ ਕਾਰਡ ਟੱਟਾ ਥੋੜਾ ਵੀ ਥੋੜਾ ਇਧਰ ਆਇਓ ਇਧਰ ਆਇਓ ਆ ਵੀ ਹਾਂਜੀ ਇਹਨਾਂ ਦਾ ਵੀ ਕਾਰਡ ਕੱਟਿਆ ਗਿਆ ਆਪ ਜਰੋਰੀ ਉਹ ਦੋ ਜਾਣੇ ਆ ਉਹ ਕਹਿੰਦੇ ਪਿੱਛੋਂ ਕੱਟੇ ਗਏ ਆ ਪਿੱਛੋਂ ਕੱਟੇ ਗਏ ਆ 30 ਰੁਪਏ 35 ਰੁਪਏ ਕਿਲੋ ਆਟਾ ਵਾ ਘਰ ਪਰਿਵਾਰ ਕਿੱਥੋਂ ਪਾਲਾਂਗੇ ਅਸੀਂ ਆਟਾ ਲਿਆਵਾਂਗੇ ਦਾਲ ਹਾਂਜੀ ਇਹ ਬਾਦਲ ਸਾਹਿਬ ਦੇ ਹੁਕਮ ਦੇ ਵਿੱਚ ਬਣੇ ਸੀ ਤੇ ਹੁਣ ਉਹ ਨਾਲ ਕੱਟੇ ਗਏ ਹਾਂ ਹਾਂਜੀ ਰੋਟੀ ਖਾਣੀ ਹੈ ਨਾ ਸਿ ਗਰੀਬਾਂ ਨੇ ਸਮੱਸਿਆ ਕੀ ਹੈ ਜੀ ਸਮੱਸਿਆ ਕੀ ਹੈ ਬਗੈਰ ਦੇਖੇ ਸਮਝੇ ਐ ਸਰਕਾਰ ਨੇ ਕਾਰਡ ਕੱਟਦੇ ਆਪਣਾ ਖਰਚਾ ਘਟਾਉਣਾ ਚਾਹੁੰਦੇ ਸੀ ਉਹਨਾਂ ਨੇ ਕਿਹਾ ਤਾਂ ਅਫਸਰਾਂ ਨੂੰ ਕਿ 40% ਕਾਰਡ ਕੱਟ ਦਿਓ ਤੇ ਦਫਤਰ 'ਚ ਬੈ ਕੇ ਕਿਸੇ ਨੇ ਕੋਈ ਵੈਰੀਫਾਈ ਨਹੀਂ ਕੀਤਾ ਕੁਝ ਕਰਨਗੇ ਤਾਂ ਆਹ ਹਾਲਾਤ ਬਣੇ ਪਈ ਐ ਕੱਲੇ ਇੱਥੇ ਨਹੀਂ ਜਿੱਥੇ ਵੀ ਮੈਂ ਜਾਣਾ ਮਾ ਪਿੰਡਾਂ ਜਾਣਾ ਮੰਡੀਆਂ ਜਾਣਾ ਗਰੀਬ ਆਉਂਦੇ ਬਚਾਰੇ ਹੁਣ ਇਹਨਾਂ ਨੂੰ ਇਹ ਦੇਖ ਮਾਤਾ ਦੇ ਥੋੜੇ ਸਾਹਮਣੇ ਆ ਕੋਈ ਐਸ ਮਾਤਾ ਦੇ ਕਾਰਡ ਕੱਟਦਾ ਜਿਹਦੀ ਬਚਾਰੀ ਕੋਲ ਕੋਈ ਸਾਧਨ ਹੀ ਨਹੀਂ ਹੈ ਤੇ ਫਿਰ ਸਰਕਾਰ ਦੇ ਅਫਸਰ ਕਿਉਂ ਕੱਟ ਰਿਹਾ ਕੀ ਲੱਗਦਾ ਮੁੱਖ ਮੰਤਰੀ ਆਮ ਲੋਕਾਂ ਦੀ ਮੁਸ਼ਕਲ ਮੁੱਖ ਮੰਤਰੀ ਮੁੱਖ ਮੰਤਰੀ ਜਮਾਈ ਜਨਤਾ ਤੋਂ ਬਹੁਤ ਅਲੱਗ ਹੈ ਉਹ ਇੰਨਾ ਦੂਰ ਚਲਾ ਗਿਆ 24 ਘੰਟੇ ਕੇਜਰੀਵਾਲ ਦੇ ਮਗਰ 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 ਚਲਾ ਗਿਆ ਕਿ ਹੁਣ ਉਹਨੂੰ ਪਤਾ ਹੀ ਨਹੀਂ ਸੂਬੇ ਚੋਂ ਕੀ ਰਿਹਾ ਹੈ ਹਾਲਾਤ ਐ ਜੇ ਬੜੇ ਵਿਚਾਰੇ ਗਰੀਬ ਆ ਦੇਖੋ ਵਿਚਾਰਾ ਥੋੜਾ ਵੀ ਕੱਢ ਮੁੱਛੋ ਜੀ ਮਾਤਾ ਨੂੰ ਪੁੱਛੋ ਹਾਂ ਹੁਣ ਆ ਬਚਾਰੇ ਗਰੀਬ ਆ ਇਧਰ ਆਇਓ ਜੀ ਥੋੜਾ ਨਾਂ ਕੀ ਹੈ ਜੀ ਬਸੰਤ ਸਿੰਘ ਬਸੰਤ ਸਿੰਘ ਆ ਬਸੰਤ ਸਿੰਘ ਜੀ ਦਾ ਕਾਰਡ ਹੈ ਆ ਵੀ ਕੱਟੇ ਪਏ ਹੁਣ ਤੁਹਾਨੂੰ ਕੋਈ ਆਟਾ ਦਾਲਤ ਕੁਛ ਨਹੀਂ ਆਉਂਦਾ ਕੁਛ ਨਹੀਂ ਹੁਣ ਵੀ ਦੇਖੋ ਹੁਣ ਜੀਰਾ ਕਿਵੇਂ ਹੁੰਦਾ ਫਿਰ ਗੁਜ਼ਾਰਾ ਹੋਰ ਦਿਹਾੜੀ ਦਾ ਪੈਣਾ ਹੁੰਦਾ ਕਈ ਵੇਲੇ ਲੱਗਦੀ ਕਈ ਵੇਲੇ ਨਹੀਂ ਲੱਗਦੀ ਦਿਹਾੜੀ ਮਾਦਾ ਸਾਹਿਬ ਜੀ ਮਾਦਾ ਤਾਂ ਡਾਕਟਰਾਂ ਨਾਲ ਬਾਗਲ ਸਾਹਿਬ ਦੇ ਵੀ ਜਿਆਦੇ ਨਾਲ ਹੀ ਹੁੰਦਾ ਸੀ ਕੰਮ ਹੋਣਾ ਉਦੋਂ ਰਾਰ ਸੀ ਉਦੋਂ ਹਰ ਇੱਕ ਚੀਜ਼ ਮਿਲਦੀ ਹੁਣ ਨਹੀਂ ਮਿਲਦੀ ਆ ਦੇਖੋ ਜੀ ਸਾਡੇ ਵੀ ਕੱਟੇ ਆ ਇਹ ਇਹਨਾਂ ਦਾ ਵੀ ਦੇਖੋ ਜਦੋਂ ਕਾਂਗਰਸ ਇਹ ਨਾ ਉਹ ਸਾਡੇ 'ਤੇ ਕਬਜ਼ਾ ਕੀਤਾ ਕਾਂਗਰਸ ਨੇ ਆ ਸਾਰੇ ਆ ਦੇਖੋ ਇਹਨਾਂ ਦਾ ਵੀ ਆ ਵੇ ਮਾਦਾ ਸਾਹਿਬ ਬਹੁਤ ਸੋਚਿਆ ਜਾਂਦਾ ਸੀ ਗਰੀਬ ਪਰਿਵਾਰਾਂ ਦਾ ਪਰ ਇਹ ਗਰੀਬ ਪਰਿਵਾਰ ਸਰਕਾਰ ਉੱਤਰ ਆਈ ਬੇਸਿਕਲੀ ਕੀ ਆ ਇਹ ਆ ਜਿਹੜੇ ਸਰਕਾਰ ਪਹਿਲੇ ਕੈਪਟਨ ਸਾਹਿਬ ਆਏ ਤੇ ਹੁਣ ਆ ਗਏ ਆ ਇਹਨਾਂ ਨੇ ਇਕੱਲੇ ਝੂਠ ਬੋਲੇ ਤੇ ਸਰਕਾਰ ਬਣਾਈ ਉਹਨਾਂ ਦਾ ਨਿਸ਼ਾਨਾ ਸੀ ਸਰਕਾਰ ਬਣਾਉਣਾ ਰਾਜ ਕਰਨਾ ਸੇਵਾ ਕਰਨਾ ਨਹੀਂ ਹਜ਼ਾਰਾਂ ਲੋਕਾਂ ਦੇ ਹੁਣ ਮੈਂ ਤੁਹਾਨੂੰ ਅੱਜ ਤੁਹਾਨੂੰ ਤੁਸੀਂ ਪਿੰਡਾਂ ਚਲੇ ਜਾਓ ਗਰੀਬਾਂ ਦੇ ਘਰੇ ਚਲੇ ਜਾਓ ਬਿਜਲੀ ਦੇ ਬਿੱਲ ਕਹਿੰਦੇ ਨਾ ਫ੍ਰੀ ਬਿਜਲੀ ਹੈ ਮੈਂ ਤੁਹਾਨੂੰ ਹਜ਼ਾਰਾਂ ਬਿੱਲ ਦਿਖਾ ਦਿੰਦਾ ਜਿਹੜੇ ਗਰੀਬਾਂ ਦੇ ਘਰਾਂ ਦੇ ਜਿਹਨਾਂ ਨੂੰ ਕਹਿੰਦੇ ਸੀ ਫ੍ਰੀ ਬਿਜਲੀ ਦਿੱਤੀ ਹੈ ਉਹਨਾਂ ਦੇ ਬਿੱਲ 18000 20000 ਐਜੇ ਬਿੱਲ ਆਇਆ ਸੋ ਆ ਸਾਰਾ ਝੂਠ ਹੈ ਹਨ 5500 ਰੁਪਏ ਆਏ ਜੀ ਹੁਣ 55 ਮਸਲਾ ਹੱਲ ਸਮਝਦੇ ਕਿ ਪਾਕ ਮਸਲਾ ਵੀ ਐਂ ਕਰਿਓ ਬਾਲ ਸਾਹਿਬ ਮੈਨੂੰ ਇਹਨਾ ਫੋਟੋਕਾਪੀ ਦਿਓ ਆਪਣਾ ਆ ਲੈ ਕੇ ਨਾ ਜੋਸ਼ੀ ਸਾਹਿਬ ਆਪਾਂ ਲਿਸਟ ਬਣਾ ਲਈਏ ਤੇ ਆ ਸਾਰੇ ਬੰਦੇ ਦੀ ਲਿਸਟ ਬਣਾ ਕੇ ਆਪਾਂ ਮੈਂ ਡੀਸੀ ਦੇ ਮਗਰ ਪੈਕੇ ਨਾਲ ਬਹਾਲ ਕਰਾਉਣੇ ਆ ਬਦਰ ਸਾਹਿਬ ਅੱਜ ਸਿਆਸਤ ਕੀਤੀ ਜਾ ਰਹੀ ਹੈ ਨਾ ਕਾੜਾ ਤੇ ਵੀ ਮੈਂ ਤਾਂ ਸਿਆਸਤ ਹੀ ਕਰ ਬਿਗੈਰ ਸੋਚੇ ਸਮਝੇ ਬਿਗੈਰ ਦੇਖੇ ਫੈਸਲੇ ਕੀਤੇ ਜਾ ਰਹੇ ਆ ਬਿਗੈਰ ਰੀਪਰਕਸ਼ਨ ਦੇਖੇ ਫੈਸਲੇ ਦਾ ਮਤਲਬ ਹੈ ਕੋਈ ਇਨਵੈਸਟੀਗੇਸ਼ਨ ਨਹੀਂ ਕੁਛ ਨਹੀਂ ਕਹਤਾ ਕਿ ਸਾਡਾ ਕਿਉਂਕਿ ਇੰਨਾ ਬਜਟ ਵੱਧ ਗਿਆ 800 ਰੁਪਿਆ 800 ਕਰੋੜ ਰੁਪਏ ਹਥਿਆਰਾਂ ਦੇ ਲਾ ਰਿਹਾ ਹੈ ਪੈਸਾ ਚਾਹੀਦਾ ਸੀ ਤੇ ਇਸ ਕਰਕੇ ਕਹਿੰਦੇ ਕਾਰਡ ਕੱਢ ਦਿਓ ਹੁਣ ਪੈਨਸ਼ਨਾਂ ਵੀ ਕੱਟੀਆਂ ਆ ਸ਼ਗਨ ਤਾਂ ਆ ਹੀ ਨਹੀਂ ਰਹੇ ਨੀਲੇ ਕਾਰਡ ਵੀ ਕੱਟਤੇ ਜਿਹੜੇ ਅਸੀਂ ਜਿਹੜੇ ਅਸੀਂ ਸਾਈਕਲ ਹੁਣ ਹੁਣ ਮਾਂ ਦਾ ਦੱਸਿਆ ਸਾਨੂੰ ਬਿਜਲੀ ਦਾ ਬਿੱਲ ਵੀ ਆਉਂਦਾ ਉਹ ਵੀ ਦਿੱਤਿਆ ਨਹੀਂ